ਤੇ ਨਾਨੀ ਮੁਖਤਿਆਰ ਕੌਰ ਜੀ ਦੇ ਸਾਰੇ ਪਰਿਵਾਰ ਦਾ ਧੰਨਵਾਦ ਹੈ। ਸੁਰਗਵਾਸੀ ਨਿਰਮਲ ਸਿੰਘ, ਮਾਂ ਪਰਮਜੀਤ ਕੌਰ ਦਾ ਪੁੱਤਰ ਜੀਵਨ ਮਾਣੂਕੇ ਗਿੱਲ ਵਾਲਾ, ਸਾਰੇ NRI ਵੀਰਾਂ ਵੱਲੋਂ ਅੱਜ ਬਹੁਤ ਵੱਡੀ ਗੱਡੀ ਦੇ ਨਾਲ ਮਾਨ ਸਨਮਾਨ। ਤੇ ਨਾਨੀ ਚਾਬੀਆਂ ਦਊਗੀ ਆਪਣੇ ਦੋਹਤੇ ਨੂੰ। ਆਓ ਬੋਲੇ ਸੋ ਨਿਹਾਲ। ਨਾਲ ਮਾਸਟਰ ਜੀ ਵੀ ਨਾਲ ਨੇ। ਮੈਂ ਸਾਰੇ NRI ਵੀਰਾਂ ਦਾ ਤੇ ਖਾਸ ਤੌਰ ਤੇ ਰੁਪਿੰਦਰ ਜਲਾਲ ਜੀ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਪਹੁੰਚ ਕੀਤੀ, NRI ਵੀਰਾਂ ਤੱਕ ਮੰਗ ਕੀਤੀ ਵੀ ਭਾਜੀ, ਆਹ ਮੁੰਡਾ ਕਹਿੰਦਾ ਨਹੀਂ ਕਿਸੇ ਨੂੰ, ਪਰ ਇਹ ਡਿਜ਼ਰਵ ਕਰਦਾ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਇਹਦਾ ਮਾਨ ਸਨਮਾਨ ਆਪਾਂ ਵੱਡੀ ਗੱਡੀ ਦੇ ਨਾਲ ਕਰੀਏ। ਅੱਜ ਉਹ ਦਿਨ ਭਾਗਾਂ ਵਾਲਾ, ਮਾਣੂਕੇ ਗਿੱਲ ਦੇ ਜੀਵਨ ਨੂੰ ਵੱਡੀ ਗੱਡੀ ਦੇ ਨਾਲ ਮਾਨ ਸਨਮਾਨ ਦਿੱਤਾ ਜਾ ਰਿਹਾ ਜਲਾਲ ਪਿੰਡ ਦੇ ਵਿੱਚ। ਖੇਡ ਕਬੱਡੀ ਦੇ ਇਤਿਹਾਸ ਦੇ ਪੰਨਿਆਂ ਦੇ ਉੱਪਰ 20 ਮਾਰਚ 2025 ਦਾ ਦਿਨ ਹੋਰ ਸੁਨਹਿਰੀ ਕਰਕੇ ਲਿਖਿਆ ਜਾਊਗਾ ਵੀ ਅੱਜ ਮਾਨ ਸਨਮਾਨ ਕੀਤਾ ਗਿਆ। ਪਰ ਇੱਕ ਘਾਟ ਰਹੀ, ਸਵਰਗਵਾਸੀ ਨਿਰਮਲ ਸਿੰਘ ਜੀ ਜੇ ਸਾਡੇ ਦਰਮਿਆਨ ਹੁੰਦੇ, ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੋਣਾ ਸੀਗਾ। ਪਰ ਇਹ ਮਾਲਕ ਦੇ ਭਾਣੇ ਨੇ, ਪਰ ਉਹਨਾਂ ਦੀ ਆਤਮਾ ਖੁਸ਼ ਹੋਊਗੀ ਵੀ ਅੱਜ ਮੇਰੇ ਪੁੱਤਰ ਦਾ, ਖੇਡ ਕਬੱਡੀ ਦੇ ਅਜੂਬੇ ਦਾ ਜਲਾਲ ਪਿੰਡ ਦੇ ਵਿੱਚ ਮਾਣ ਹੋਇਆ, ਰੁਤਬਾ ਵਧਿਆ ਮੇਰੇ ਪਰਿਵਾਰ ਦਾ। ਇੱਕ ਵਾਰੀ ਜ਼ੋਰਦਾਰ ਜੈਕਾਰਾ, ਬੋਲੇ ਸੋ ਨਿਹਾਲ। ਸਾਡੇ ਸਤਿਕਾਰਯੋਗ ਭੈਣ ਜੀ ਪਰਮਜੀਤ ਕੌਰ ਜੀ, ਤੁਹਾਡੇ ਪੁੱਤਰ ਨੇ ਜੋ ਦੁਨੀਆ ਦੇ ਵਿੱਚ ਕਰ ਦਿਖਾਇਆ, ਉਹ ਵਿਰਲੀਆਂ ਮਾਵਾਂ ਦੇ ਪੁੱਤ ਕਰਦੀਆਂ ਨੇ। ਤੁਹਾਡੇ ਵਾਸਤੇ ਬਹੁਤ ਮੁਬਾਰਕਬਾਦ ਹੈ। ਤੇ ਨਾਨਾ ਗੁਰਜੰਟ ਸਿੰਘ ਜੀ, ਨਾਨੀ ਮੁਖਤਿਆਰ ਕੌਰ ਜੀ, ਉਹਨਾਂ ਦੇ ਪਰਿਵਾਰ ਦੇ ਵਾਸਤੇ ਵੀ।